Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦਾ ਵਲੌਗ ਮੇਰਾ ਹੈਗਾ ਜੀ, ਤੁਸੀਂ ਦੇਖ ਲਓ, ਮੂਲੀਆਂ ਦੀ ਭੁਰਜੀ ਬਣਾਉਣੀ ਹੈ ਜੀ ਮੈਂ। ਤੇ ਮੂਲੀਆਂ ਹੁਣੇ ਲੈ ਕੇ ਆਇਆ ਸੀ ਬੇਟਾ ਮਾਰਕੀਟ ਤੋਂ, ਤੇ ਮੈਂ ਹੁਣ ਲੱਗੀ ਸੀ ਇਹਨਾਂ ਦੇ ਪੱਤੇ ਜਿਹੜੇ ਸੀ ਨਾ ਚੰਗੇ ਚੰਗੇ ਜਿਹੜੇ ਆ, ਉਹ ਮੈਂ ਕੱਢ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਵਾਸ਼ ਕਰੂੰਗੀ। ਮਤਲਬ ਬਿਲਕੁਲ ਜਿਹੜੇ ਸੌਫਟ ਜਿਹੇ ਪੱਤੇ ਉਹੀ ਪਾਉਂਗੀ, ਜ਼ਿਆਦਾ ਜਿਹੜੇ ਮੋਟੇ ਮੋਟੇ ਪੱਕੇ ਜਿਹੇ ਪੱਤੇ ਉਹ ਅਸੀਂ ਨਹੀਂ ਪਾਣੇ, ਉਹ ਅਸੀਂ ਕੱਢ ਕੇ ਸੁੱਟ ਦੇਵਾਂਗੇ। ਤੇ ਇੱਕ ਦੋ ਮੂਲੀਆਂ ਅਸੀਂ ਰੱਖ ਲਵਾਂਗੇ, ਉਹਦੇ ਪਰੌਂਠੇ ਪਕਾਵਾਂਗੇ ਤੇ ਇਹਦੇ ਅਸੀਂ ਜਿਹੜੀ ਭੁਰਜੀ ਬਣਾਵਾਂਗੇ। ਮੈਂ ਇਹਦੇ ਵਿੱਚ ਇੱਕ ਦੋ ਆਲੂ ਪਾਉਂਗੀ ਤੇ ਨਾਲ ਪਿਆਜ਼ ਪਾਵਾਂਗੇ, ਅਦਰਕ ਪਾਵਾਂਗੇ, ਹਰੀ ਮਿਰਚ ਪਾਵਾਂਗੇ, ਤੇ ਮੈਂ ਤੁਹਾਨੂੰ ਦਿਖਾਉਂਗੀ ਕਿ ਅਸੀਂ ਤੜਕਾ ਕਿਵੇਂ ਲਗਾ ਰਹੇ ਹਾਂ। ਵਲੌਗ ਦੇ ਨਾਲ ਬਣੇ ਰਹੋ, ਵਲੌਗ ਐਂਡ ਤੱਕ ਪੂਰਾ ਦੇਖਿਓ। ਤੇ ਚਲੋ ਹੁਣ ਜੀ ਇਹਨਾਂ ਨੂੰ ਮੈਂ ਸਾਫ਼ ਕਰਕੇ, ਵਾਸ਼ ਕਰਕੇ ਤੁਹਾਡੇ ਸਾਹਮਣੇ ਕਟਿੰਗ ਕਰੂੰਗੀ। ਆ ਦੇਖੋ ਜੀ, ਹੁਣ ਅਸੀਂ ਮੂਲੀਆਂ ਜਿਹੜੀਆਂ ਸੀ ਚੰਗੀ ਤਰ੍ਹਾਂ ਉਹਨਾਂ ਨੂੰ ਮਤਲਬ ਧੋ ਕੇ ਤੇ ਮੈਂ ਕਟਿੰਗ ਕਰ ਲਏ ਹੋਏ ਆ। ਉਹਨਾਂ ਦੇ ਪੱਤੇ ਜਿਹੜੇ ਮੈਂ ਕਟਿੰਗ ਕੀਤੇ ਹੋਏ ਆ। ਆ ਮੂਲੀਆਂ ਬਰੀਕ ਬਰੀਕ ਕੱਟ ਕਰ ਲਈਆਂ ਹੋਈਆਂ, ਤੇ ਇੱਧਰ ਮੈਂ ਇੱਕ ਮੀਡੀਅਮ ਸਾਈਜ਼ ਦਾ ਜਿਹੜਾ ਆਲੂ ਸੀ ਉਹ ਕੱਟ ਕੀਤਾ, ਤੇ ਇੱਧਰ ਮੈਂ ਅਦਰਕ ਛੋਟਾ ਜਿਹਾ ਪੀਸ ਕੱਟ ਕੀਤਾ, ਤਿੰਨ ਚਾਰ ਹਰੀਆਂ ਮਿਰਚਾਂ, ਇੱਕ ਮੀਡੀਅਮ ਸਾਈਜ਼ ਦਾ ਟਮਾਟਰ ਤੇ ਦੋ ਛੋਟੇ ਮੈਂ ਪਿਆਜ਼ ਕਟਿੰਗ ਕੀਤੇ ਹੋਏ ਆ। ਇਹ ਸਾਰਾ ਮਟੀਰੀਅਲ ਆ ਜਿਹੜਾ ਅਸੀਂ ਅੱਜ ਮੂਲੀਆਂ ਦੀ ਭੁਰਜੀ ਬਣਾਉਂਦੇ ਸਮੇਂ ਉਹਦੇ 'ਚ ਪਾਵਾਂਗੇ, ਤੇ ਇਹਦੇ ਮਟੀਰੀਅਲ ਦੇ ਨਾਲ ਹੀ ਜਿਹੜੀ ਭੁਰਜੀ ਆ ਅਸੀਂ ਤਿਆਰ ਕਰਨੀ ਆ ਅੱਜ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਣਾ ਵਲੌਗ। ਮੈਂ ਗੈਸ ਦੇ ਉੱਪਰ ਕੜਾਈ ਰੱਖ ਲਈ ਹੋਈ ਆ ਤੇ ਹੁਣ ਅਸੀਂ ਗੈਸ ਨੂੰ ਕਰ ਲੈਂਦੇ ਹਾਂ ਔਨ। ਗੈਸ ਅਸੀਂ ਔਨ ਕੀਤਾ ਹੋਇਆ ਤੇ ਕੜਾਈ ਸਾਡੀ ਜਿਹੜੀ ਗਰਮ ਹੋ ਗਈ ਹੋਈ ਆ। ਅਸੀਂ ਹੁਣ ਪਾ ਰਹੇ ਹਾਂ ਜੀ ਮਸਟਰਡ ਆਇਲ। ਮਸਟਰਡ ਆਇਲ ਦੇ ਵਿੱਚ ਨਾ ਕਰਾਰੀ ਬਣਦੀ ਹੈ ਜੀ ਚੀਜ਼, ਇਸ ਲਈ ਤੇਲ ਥੋੜਾ ਜਿਹਾ ਖੁੱਲਾ ਹੀ ਪਾਓ ਤੇ ਫਿਰ ਜ਼ਿਆਦਾ ਵਧੀਆ ਬਣਦੀ ਚੀਜ਼। ਕੋਈ ਵੀ ਤੁਸੀਂ ਸਬਜ਼ੀ ਬਣਾ ਰਹੇ ਹੋ, ਤੇਲ ਥੋੜਾ ਜਿਹਾ ਖੁੱਲਾ ਹੀ ਪਾਓ। ਹੁਣ ਅਸੀਂ ਤੇਲ ਗਰਮ ਕਰਾਂਗੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਸਾਰੇ ਪਿਆਜ਼ ਵਗੈਰਾ, ਜੋ ਵੀ ਮਟੀਰੀਅਲ ਆ। ਹੁਣ ਮੈਂ ਪਾ ਦੂੰਗੀ ਜੀ ਵਿੱਚ ਥੋੜਾ ਜਿਹਾ ਜੀਰਾ, ਤੇ ਨਾਲ ਹੀ ਅਸੀਂ ਪਾ ਦੇਵਾਂਗੇ ਜੀ ਅਦਰਕ। ਥੋੜਾ ਫਰਾਈ ਕਰ ਲੈਂਦੇ ਹਾਂ। ਹੁਣ ਅਸੀਂ ਨਾਲ ਦੀ ਨਾਲ ਹੀ ਇਹਦੇ ਪਾ ਦੇਣੇ ਜੀ ਪਿਆਜ਼। ਪਿਆਜ਼ ਤੁਸੀਂ ਚਾਹੇ ਬਰੀਕ ਕੱਟ ਲਓ, ਚਾਹੇ ਲੰਬੇ ਕੱਟ ਲਓ। ਮੈਂ ਬਹੁਤ ਪਤਲੇ ਪਤਲੇ ਲੰਬੇ ਲੰਬੇ ਕੱਟੇ ਹੋਏ ਆ ਤੇ ਵਧੀਆ ਲੱਗਦੇ ਆ ਸਬਜ਼ੀ 'ਚ। ਬਾਕੀ ਤੁਸੀਂ ਤੁਹਾਡੀ ਚੋਇਸ ਆ, ਜਿਵੇਂ ਮਰਜ਼ੀ ਕਟਿੰਗ ਕਰ ਸਕਦੇ ਹੋ ਤੁਸੀਂ। ਬਸ ਇਹਨੂੰ ਹਲਕਾ ਬਰਾਊਨ ਕਰਨਾ, ਡਾਰਕ ਬਰਾਊਨ ਨਹੀਂ ਕਰਨਾ ਸੀ।
ਬਿਲਕੁਲ ਹਲਕੇ ਜਿਹੇ ਬਰਾਊਨ ਹੋ ਗਏ ਹੋਏ ਆ ਤੇ ਹੁਣ ਮੈਂ ਪਾ ਰਹੀ ਹਾਂ ਇਹਦੇ 'ਚ ਨਮਕ। ਨਮਕ ਟੇਸਟ ਅਨੁਸਾਰ ਹੀ ਪਾਵਾਂਗੇ ਅਸੀਂ, ਜ਼ਰੂਰਤ ਪਈ ਤੇ ਹੋਰ ਪਾ ਲਾਂਗੇ। ਤੇ ਥੋੜਾ ਜਿਹਾ ਇਹਨੂੰ ਮਿਕਸ ਕਰ ਲਓ ਨਮਕ ਨੂੰ, ਇਹਦੇ ਨਾਲ ਜਲਦੀ ਪੱਕ ਜਾਂਦਾ ਜੇ ਤੜਕਾ ਆਪਣਾ, ਨਮਕ ਪਾ ਲਓ। ਤੇ ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਜੀ ਇੱਕ ਮੀਡੀਅਮ ਸਾਈਜ਼ ਦਾ ਕੱਟਿਆ ਹੋਇਆ ਆਲੂ। ਇਹਨੂੰ ਥੋੜਾ ਫਰਾਈ ਕਰ ਲਾਂਗੇ ਅਸੀਂ। ਤੁਸੀਂ ਚਾਹੋ ਤੇ ਸਾਰਾ ਕੁਝ ਇਕੱਠਾ ਵੀ ਪਾ ਸਕਦੇ ਹੋ, ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ ਕਿ ਜਾਂ ਆਲੂ ਪਹਿਲਾਂ ਪਾ ਲਓ, ਮੂਲੀ ਪਹਿਲਾਂ ਪਾ ਲਓ ਜਾਂ ਬਾਅਦ 'ਚ ਪਾ ਲਓ, ਇੱਦਾਂ ਦਾ ਕੁਛ ਨਹੀਂ ਹੈ। ਤੇ ਪਹਿਲਾਂ ਵੀ ਸਾਰਾ ਕੁਝ ਇਕੱਠਾ ਵੀ ਪਾ ਸਕਦੇ ਹਾਂ ਅਸੀਂ, ਜਿਵੇਂ ਵੀ ਤੁਹਾਨੂੰ ਪਸੰਦ ਆ ਪਾ ਸਕਦੇ ਹੋ। ਹੁਣ ਮੈਂ ਪਾ ਰਹੀ ਗਰਮ ਮਸਾਲਾ, ਬਿਲਕੁਲ ਹਲਕਾ ਹੀ ਪਾਇਆ ਮੈਂ। ਮਿਕਸ ਕਰ ਲਾਂਗੇ। ਬਸ ਨਾਲੇ ਆਲੂ ਫਰਾਈ ਹੋ ਗਏ ਹੋਏ ਆ। ਹਲਕੀ ਜਿਹੀ ਕਲਰ ਵਾਲੀ ਮਿਰਚ ਪਾ ਦਾਂਗੇ। ਮੈਂ ਇਸ ਨੂੰ ਵੀ ਮਿਕਸ ਕਰ ਲਿਆ। ਹੁਣ ਅਸੀਂ ਪਾਉਣ ਲੱਗੇ ਹਾਂ ਜੀ ਹਲਦੀ। ਮੈਂ ਹਲਦੀ ਵੀ ਪਾਤੀ ਹੋਈ, ਇਹਨੂੰ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਾਂਗੇ। ਬਿਲਕੁਲ ਮੀਡੀਅਮ ਜਿਹੇ ਫਲੇਮ ਤੇ ਰੱਖਿਆ ਹੋਇਆ ਜੀ ਮੈਂ ਗੈਸ। ਤੇ ਹੁਣ ਅਸੀਂ ਇਹਦੇ 'ਚ ਪਾ ਰਹੇ ਹਾਂ ਮੂਲੀਆਂ ਕੱਟੀਆਂ ਹੋਈਆਂ। ਜਿਵੇਂ ਵੀ ਸ਼ੇਪ ਤੁਹਾਨੂੰ ਪਸੰਦ ਆ, ਤੁਸੀਂ ਉਵੇਂ ਦੀ ਕਟਿੰਗ ਕਰਕੇ ਪਾ ਸਕਦੇ ਹੋ। ਠੀਕ ਹੈ ਜੀ। ਬਸ ਇਹਨੂੰ ਚੰਗੀ ਤਰ੍ਹਾਂ ਇੱਦਾਂ ਮਿਕਸ ਕਰਾਂਗੇ। ਮੈਂ ਹਰੀ ਮਿਰਚ ਤੜਕੇ ਵਿੱਚ ਤਾਂ ਨਹੀਂ ਪਾਈ ਕਿ ਫਿਰ ਨਾ ਉਹ ਚੜ੍ਹਦੀ ਬਹੁਤ ਆ ਜਦੋਂ ਭੁੱਜਦੀ ਆ, ਕਿਉਂਕਿ ਹੁਣ ਮਿਰਚ ਜਿਹੜੀ ਆ ਨਾ ਬਹੁਤ ਜ਼ਿਆਦਾ ਤਿੱਖੀ ਕੌੜੀ ਆਉਣ ਲੱਗ ਗਈ ਆ, ਇਸ ਲਈ ਮੈਂ ਕਿਹਾ ਵਿੱਚ ਨਹੀਂ ਪਾਣੀ, ਬਾਅਦ ਵਿੱਚ ਉੱਪਰ ਪਾ ਦੂੰਗੀ ਪੱਤਿਆਂ ਦੇ ਨਾਲ ਹੀ। ਠੀਕ ਹੈ ਜੀ। ਪਹਿਲਾਂ ਨਾ ਘਰੇ ਬਜ਼ੁਰਗ ਬਣਾਉਂਦੇ ਹੁੰਦੇ ਸੀ ਨਾ ਮੂਲੀਆਂ, ਜਿਵੇਂ ਕਿ ਮੇਰੇ ਮੰਮਾ ਵੀ ਐਵੇਂ ਹੀ ਬਣਾਉਂਦੇ ਹੁੰਦੇ ਸੀਗੇ, ਤੇ ਉਹਨਾਂ ਨੇ ਕੀ ਕਰਨਾ, ਪਹਿਲਾਂ ਮੂਲੀਆਂ ਨੂੰ ਨਾ ਬੋਇਲ ਕਰ ਦੇਣਾ। ਬੋਇਲ ਕਰਕੇ ਤੇ ਕੱਪੜੇ 'ਚ ਪਾ ਕੇ ਤੇ ਟੰਗ ਦੇਣੀਆਂ ਕਿ ਉਹਨਾਂ ਦਾ ਜਿਹੜਾ ਪਾਣੀ ਹੈ ਨਾ ਸਾਰਾ ਨਿਕਲ ਜਾਵੇ। ਪਾਣੀ ਕੀ ਨਿਕਲਣਾ ਸੀ, ਉਹ ਤਾਂ ਸਾਰਾ ਅਸਰ ਹੀ ਕੱਢ ਦਿੰਦੇ ਸੀ ਬਜ਼ੁਰਗ ਪਹਿਲੇ। ਤੇ ਹੁਣ ਅਸੀਂ ਆਪਣੇ ਤਰੀਕੇ ਨਾਲ ਬਣਾਉਣ ਲੱਗੇ ਹਾਂ, ਤੇ ਹੁਣ ਇਹ ਵੀ ਬਹੁਤ ਹੀ ਵਧੀਆ ਬਣਦੀਆਂ। ਇਹਨਾਂ ਨੂੰ ਅਸੀਂ ਢੱਕਣਾ ਨਹੀਂ ਹੈਗਾ ਉੱਪਰੋਂ, ਬਿਨਾਂ ਢੱਕਣ ਤੋਂ ਹੀ, ਕਵਰ ਕੀਤੇ ਬਿਨਾਂ ਹੀ ਅਸੀਂ ਬਣਾਉਣੀਆਂ ਤੇ ਬਹੁਤ ਟੇਸਟੀ ਬਣਨਗੀਆਂ, ਕੋਈ ਵੀ ਕੜੱਤਣ ਨਹੀਂ ਰਹੇਗੀ। ਮੂਲੀ ਜੇ ਅਗਰ ਕੌੜੀ ਵੀ ਹੋਏਗੀ ਤੇ ਉਹਦਾ ਕਰਕੇ ਅਸੀਂ ਇੱਕ ਆਲੂ ਪਾਤਾ ਹੋਇਆ ਵਿੱਚ। ਤੇ ਇਹਨੂੰ ਹੁਣ ਚੰਗੀ ਤਰ੍ਹਾਂ ਹਿਲਾ ਲਿਆ, ਮਿਕਸ ਕਰ ਲਿਆ ਹੋਇਆ ਅਸੀਂ।
ਹੁਣ ਮੈਂ ਪਾ ਦੇਣ ਲੱਗੀ ਹਾਂ ਜੀ ਹਰੀ ਮਿਰਚ ਕੱਟੀ ਹੋਈ। ਇਹ ਵੀ ਤੁਸੀਂ ਆਪਣੇ ਟੇਸਟ ਅਕੋਰਡਿੰਗ, ਤਿੱਖੀ ਬਹੁਤ ਹੈ ਜੀ ਮਿਰਚ, ਇਸ ਲਈ ਮੈਂ ਦੋ ਤੋਂ ਤਿੰਨ ਹੀ ਪਾ ਰਹੀ ਹਾਂ। ਤੇ ਨਾਲ ਹੀ ਮੈਂ ਹੁਣ ਪੱਤੇ ਵੀ ਪਾ ਦੂੰਗੀ, ਕਿਉਂਕਿ ਪੱਤੇ ਅੱਜ ਜ਼ਿਆਦਾ ਵੀ ਸੌਫਟ ਨਹੀਂ ਹੈਗੇ, ਕੁਝ ਪੱਕੇ ਵੀ ਆ ਵਿੱਚ, ਤੇ ਮੈਂ ਬਹੁਤ ਹੀ ਬਰੀਕ ਕਟਿੰਗ ਕੀਤੇ ਹੋਏ ਆ, ਦੇਖੋ ਤੁਸੀਂ। ਤੇ ਮੈਂ ਸਾਗ ਵੀ ਐਵੇਂ ਦਾ ਹੀ ਚੌਪਿੰਗ ਬੋਰਡ ਤੇ ਕੱਟਦੀ ਹਾਂ, ਉੱਤੇ ਚੌਪ ਕਰ ਲੈਂਦੇ ਆ। ਤੇ ਇੱਥੇ ਮੈਂ ਪੱਤੇ ਵੀ ਚੌਪ ਕੀਤੇ ਹੋਏ ਆ ਤੇ ਵਧੀਆ ਕਟਿੰਗ ਹੋ ਜਾਂਦੀ ਹੈ, ਬਹੁਤ ਬਰੀਕ ਕੱਟੇ ਜਾਂਦੇ ਆ। ਜੇ ਹੱਥ ਨਾਲ ਕੱਟੋ ਤਾਂ ਇੰਨੇ ਬਰੀਕ ਨਹੀਂ ਕੱਟੇ ਜਾਂਦੇ ਨਾ, ਇਸ ਲਈ। ਇਹਨਾਂ ਨੇ ਹੁਣ ਆਪਣੇ ਆਪ ਸਟੀਮ ਦੇ ਨਾਲ ਨੀਚੇ ਹੋ ਜਾਣਾ ਹੈ ਪੱਤਿਆਂ ਨੇ। ਫਿਰ ਅਸੀਂ ਉੱਪਰ ਇਹਦੇ ਜਾਲੀ ਰੱਖ ਦੇਣੀ ਹੈ, ਢੱਕਣ ਦੇ ਨਾਲ ਕਵਰ ਨਹੀਂ ਕਰਨਾ ਹੈਗਾ ਇਹਨੂੰ। ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ ਨਾ ਕਲਰ। ਤੇ ਹੁਣ ਅਸੀਂ ਇਹਦੇ ਉੱਪਰ ਪਾ ਰਹੇ ਹਾਂ ਜੀ ਟਮਾਟਰ, ਤੇ ਬਹੁਤ ਹੀ ਵਧੀਆ ਕਲਰਫੁਲ ਸਬਜ਼ੀ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਕਲਰ ਆਇਆ, ਗ੍ਰੀਨ, ਯੈਲੋ ਐਂਡ ਰੈੱਡ। ਮੂਲੀਆਂ ਸਾਡੀਆਂ ਵਾਈਟ ਕਲਰ ਦੀਆਂ ਸੀ, ਉਹ ਯੈਲੋ ਹੋ ਗਈਆਂ ਹਲਦੀ ਨਾਲ, ਆਲੂ ਵੀ ਐਂਡ ਜਿਹੜੇ ਪੱਤੇ ਸੀ ਉਹ ਗ੍ਰੀਨ ਤੇ ਟਮਾਟਰ ਰੈੱਡ। ਦੇਖੋ ਕਲਰ ਬਹੁਤ ਪਿਆਰਾ ਆਉਂਦਾ ਇਹਦਾ, ਇੰਨੀ ਹੀ ਜ਼ਿਆਦਾ ਟੇਸਟੀ ਬਣਦੀ ਹੈ। ਜਿੰਨਾ ਪਿਆਰਾ ਕਲਰ ਆਇਆ ਨਾ, ਸਬਜ਼ੀ ਵੀ ਇੰਨੀ ਪਿਆਰੀ ਬਣਨੀ ਹੈ। ਮੈਂ ਬਿਲਕੁਲ ਸਲੋ ਫਲੇਮ ਤੇ ਬਣਾਉਂਗੀ ਇਹਨੂੰ ਬਿਨਾਂ ਕਵਰ ਕੀਤੇ ਹੋਏ। ਉੱਪਰ ਅਸੀਂ ਇਸ ਤਰ੍ਹਾਂ ਜਾਲੀ ਦੇ ਦੇਣੀ ਹੈ। ਇੱਧਰ ਅਸੀਂ ਰੱਖ ਦਿੱਤਾ ਹੋਇਆ ਪਲਟਾ ਤਾਂ ਕਿ ਜ਼ਿਆਦਾ ਵੀ ਵਿੱਚ ਨਾ ਚਲੀ ਜਾਵੇ ਜਾਲੀ। ਤੇ ਹੁਣ ਅਸੀਂ ਇਹਦੇ ਬਣਨ ਦੀ ਵੇਟ ਕਰਦੇ ਹਾਂ। ਕੁਛ ਬਹੁਤ ਜ਼ਿਆਦਾ ਵੀ ਟਾਈਮ ਨਹੀਂ ਲੈਂਦੀ ਹੈ, ਜਲਦੀ ਬਣ ਜਾਣੀ ਸਬਜ਼ੀ। ਹਾਂਜੀ, ਸਾਡੀ ਜੀ ਮੂਲੀਆਂ ਦੀ ਭੁਰਜੀ ਦੇਖੋ ਜੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੋਈ ਹੈ। ਤੇ ਮੈਂ ਸਾਰੀ ਜਿਹੜੀ ਸਬਜ਼ੀ ਹੈ ਨਾ, ਮੈਂ ਉਹ ਜਾਲੀ ਦੇ ਕੇ ਹੀ ਉੱਪਰ ਬਣਾਈ ਹੈ, ਇਹਨੂੰ ਮੈਂ ਕਵਰ ਨਹੀਂ ਕੀਤਾ। ਤੇ ਜੇ ਅਸੀਂ ਕਵਰ ਕਰਾਂਗੇ ਨਾ, ਤਾਂ ਫਿਰ ਥੋੜਾ ਥੋੜ੍ਹੀ ਮੂਲੀਆਂ ਦੇ ਵਿੱਚ ਕੜੱਤਣ ਆ ਜਾਂਦੀ ਹੈ। ਇਸ ਕਰਕੇ ਮੈਂ ਇਹਨੂੰ ਉੱਤੋਂ ਕਵਰ ਨਹੀਂ ਕੀਤਾ ਢੱਕਣ ਦੇ ਨਾਲ, ਤਾਂ ਕਿ ਮੈਂ ਜਾਲੀ ਨਾਲ ਹੀ ਬਣਾਈ ਹੈ ਕਿ ਉਹਦੀ ਜਿਹੜੀ ਸਟੀਮ ਆ ਬਾਹਰ ਨਿਕਲਦੀ ਰਹੇ, ਕੌੜਾਪਨ ਜਿਹੜਾ ਸਾਰਾ ਨਿਕਲ ਗਿਆ। ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਵਧੀਆ ਬਣਦੀ ਹੈ। ਬੋਇਲ ਨਹੀਂ ਕਰਨੀ ਚਾਹੀਦੀ, ਇਦਾਂ ਹੀ ਤੁਸੀਂ ਬਣਾਓ ਕੱਚੀਆਂ ਹੀ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ। ਤੁਸੀਂ ਮੇਰੀ ਰੈਸਪੀ ਨੂੰ ਟਰਾਈ ਜ਼ਰੂਰ ਕਰਨਾ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.